ਓਏ ਕਈ ਚੀਚੀ ਵੇਟ ਕੇ ਜਾਣਾ ਯਾਰ।
Harby Sangha ਇਸ ਵਕਤ ਮੇਰੇ ਨਾਲ ਨੇ। ਉਹਨਾਂ ਦਾ ਪਰਮ ਮਿੱਤਰ Vikram Grover ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖਿਆ, ਅੱਜ ਸੰਸਕਾਰ ਹੋਇਆ ਉਹਨਾਂ ਦਾ। ਸੋ ਇੱਥੇ ਪਹੁੰਚੇ ਨੇ। ਬਾਈ ਜੀ, ਕੀ ਜਜ਼ਬਾਤ ਨੇ ਇਸ ਵਕਤ? ਤੁਸੀਂ ਸਭ ਤੋਂ
ਬਹੁਤ ਯਾਰ, ਸਾਡਾ ਬੜਾ ਪਿਆਰਾ ਮਿੱਤਰ ਹੈ। ਕਾਲਜ ਟਾਈਮ ਤੋਂ ਫੈਸਟੀਵਲ ਇਕੱਠੇ ਕਰਨੇ ਅਸੀਂ। ਬੜਾ ਯਾਰ, ਮਤਲਬ ਕਿ ਵੀ ਮੈਂ ਕਹਿੰਦਾ ਵੀ ਜਿੱਦਾਂ ਅੰਦਰੋਂ ਕੋਈ ਚੀਜ਼ ਨਾ ਸਰੀਰ ਦੇ ਵਿੱਚੋਂ ਕੋਈ ਨਿਕਲ ਗਈ ਹੁੰਦੀ ਆ, ਅਸੀਂ ਲੱਭਦੇ ਹਾਂ ਯਾਰ ਉਹ ਕਿੱਥੇ ਚਲੇ ਗਈ। ਇੱਦਾਂ ਦਾ ਹਾਲ ਹੋਇਆ ਪਿਆ ਭਾਜੀ। ਹਫ਼ਤਾ ਪਹਿਲਾਂ ਮੈਨੂੰ ਮਿਲ ਕੇ ਆਇਆ ਉਹਦੇ ਤੇ ਮੈਂ ਹਾਲਤ ਉਹਦੀ ਠੀਕ ਨਹੀਂ ਸੀ, ਪਰ ਉਹਨੂੰ ਮੈਂ ਫੀਲ ਨਹੀਂ ਹੋਣ ਦਿੱਤਾ ਯਾਰ। ਮੈਂ ਕਿਹਾ ਗਰੋਵਰ ਤੂੰ ਠੀਕ ਹੋ ਗਿਆ ਓਏ, ਤੂੰ ਮੈਂ ਕਿਹਾ ਹੁਣ ਮੌਤ ਦੇ ਮੂੰਹ ਚੋਂ ਨਿਕਲ ਕੇ ਆਇਆ ਯਾਰ। ਮੈਂ ਕਿਹਾ ਹੁਣ ਨਹੀਂ ਆਪਾਂ ਇੱਦਾਂ ਦਾ ਕੋਈ ਕੰਮ ਕਰਨਾ। ਮੈਂ ਕਿਹਾ ਹੁਣ ਮੇਰਾ ਗਾਣਾ ਆਉਣ ਲੱਗਾ ਭਾਜੀ। ਮੈਂ ਉਹਨੂੰ ਗਾਣਾ ਸੁਣਾਇਆ ਆਪਣਾ। ਮੈਂ ਗੁਰੂ ਰਾਤ ਦੇ ਮੈਂ ਗੁਰਰੇਜ ਅਖਤਰ ਨਾਲ ਗਾਣਾ ਕੀਤਾ ਓਏ ਭਾਬੀ ਨੇ। ਕਹਿੰਦਾ ਯਾਰ ਸੰਗੇ ਆਹ ਤੇਰਾ ਚੱਲ ਜਾਣਾ ਵਧੀਆ। ਮੈਂ ਕਿਹਾ ਨਹੀਂ ਆਪਣਾ ਠੀਕ ਹੈ ਤੂੰ, ਮੈਂ ਕਿਹਾ ਕਾਇਮ ਹੋ, ਮੈਂ ਕਿਹਾ ਤੂੰ ਠੀਕ ਹੋ ਜਾਣਾ। ਮੈਨੂੰ ਚਾਹ ਚੂਹ ਕਹਿੰਦਾ ਸੰਗੇ ਕੀ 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 ਪੀਣਾ, ਗੱਲਾਂ ਬਾਤਾਂ ਭਾਈ ਮੈਂ 2 ਘੰਟੇ ਉਹਨਾਂ ਗੱਲਾਂ ਬਾਤਾਂ ਕੀਤੀਆਂ। ਲੱਗਦਾ ਹੀ ਨਹੀਂ ਸੀ ਕਿ ਉਹਨੇ ਦੁਨੀਆ 'ਚ ਚੱਲ ਜਾਣਾ ਭਾਜੀ। ਉਹ ਵਾਲਾ ਬਾਕਮਾਲ ਫਨਕਾਰ ਸੀਗਾ, ਐਕਟਰ ਵੀ ਸੀਗਾ, Director ਵੀ ਸੀਗਾ। ਉਹ ਮੈਨੇਜ ਬਹੁਤ ਵਧੀਆ ਕਰਦਾ ਹੁੰਦਾ ਸੀ। ਕੁੱਕੀ ਭਾਈ ਦਾ ਜਿੰਨਾ ਕੰਮ ਉਹਨੇ ਦੇਖਣਾ, ਸਕੂਟਾਂ ਜਿਹੜੀਆਂ ਉੱਥੇ ਚੱਲ ਵੀ ਗਰੁੱਪ ਰਾਹ ਕਰ ਲਾ। ਪਰ ਅੱਜ ਭਾਈ ਛੱਡ ਕੇ ਚਲ ਗਿਆ। ਮੈਂ ਗਰੋਵਰਾ ਤੇਰੀ ਇੱਕ ਚੀਚੀ ਮਿਸ ਕਰਾਂਗੇ ਯਾਰ, ਤੂੰ ਸਾਨੂੰ ਚੀਚੀਆਂ ਲੈ ਕੇ ਪੈਂਦਾ ਹੁੰਦਾ ਭਾਈ। ਅਸੀਂ ਸਾਰਾ ਗਰੁੱਪ ਹੀ ਉਹਦੀਆਂ ਗੱਲਾਂ ਨੂੰ ਬੜਾ ਇੰਜੋਏ ਕਰਦੇ ਹੁੰਦੇ। ਗਰੁੱਪ ਤੂੰ ਚੰਗਾ ਨਹੀਂ ਕੀਤਾ ਯਾਰ।
ਭਾਜੀ, ਆਖਰੀ ਵਾਰੀ
ਵਾਹਿਗੁਰੂ ਸੱਚੇ ਪਾਤਸ਼ਾਹ ਉਹਦੀ ਆਤਮਾ ਨੂੰ ਉਹਨੂੰ ਆਪਣੇ ਚਰਨਾਂ।
ਆਖਰੀ ਵਾਰੀ ਕੋਈ ਗੱਲਬਾਤ ਹੋਈ?
ਆਖਰੀ ਵਾਰ ਭਾਈ ਮੈਂ ਹਫ਼ਤਾ ਪਹਿਲਾਂ ਹੀ ਮਿਲਿਆ ਸੀ। ਮੈਂ 2 ਘੰਟੇ ਰੱਜ ਕੇ ਉਹਨਾਂ ਗੱਲਾਂ ਕਰਕੇ ਆਇਆ। ਮੈਂ ਗਰੋਵਰ ਹੁਣ ਤੂੰ ਠੀਕ ਹੈ? ਡਰਿਪ ਲਾ ਕੇ। ਕਹਿੰਦਾ ਯਾਰ ਡਾਕਟਰ ਨੂੰ ਕਹਿ ਕੇ ਜਾਈਂ, ਮੈਂ 7 ਵਜੇ ਚੱਲ ਜੂੰਗਾ। ਮੈਂ ਕੋਈ ਗੱਲ ਨਹੀਂ, ਮੈਂ ਕਹਿ ਕੇ ਜਾਊਂਗਾ। ਮੈਂ ਨਾਲ ਹੀ ਨਰਸ ਨੂੰ ਕਿਹਾ, ਮੈਂ ਕਿਹਾ ਸਿਸਟਰ ਵੀ ਇਹਨੂੰ ਨਾ ਜਲਦੀ ਕਰ ਦਈਓ ਵੀ ਇਹਨੇ ਜਾਣਾ ਹੈ ਨਾ, ਠੀਕ ਜਾਣੀ ਉਹ ਘਰ ਕੋਈ ਗੈਸਟ ਆਏ। ਮੈਂ ਕਹਿ ਤਾ ਕੋਈ ਗੱਲ ਨੀ। ਕਹਿੰਦੇ ਠੀਕ ਹੈ। ਭਾਜੀ ਉਹ ਇੱਕ ਬਹੁਤ ਬਾਕਮਾਲ ਇਨਸਾਨ ਸੀ।
ਆਪ ਨਹੀਂ ਵੀ ਉਹਨਾਂ ਨੂੰ ਨਹੀਂ ਸੰਗੇ ਆਹ ਕਰ ਯਾਰ, ਸੰਗੇ ਇੱਦਾਂ ਕਰ। ਮੈਂ ਥੋੜ੍ਹੀ ਜਿਹੀ ਭਾਜੀ ਨੇ ਪ੍ਰੋਬਲਮ ਉਹਨਾਂ ਕੀਤੀ, ਫਿਰ ਮੈਂ ਸਾਨੂੰ ਮਨਜੀਤ ਸਿੰਘ ਉਹਨਾਂ ਕੀਤੀ। ਭਾਜੀ ਬੜਾ ਦਿਨ ਇਕੱਠੇ ਆ, ਮਤਲਬ ਕਿ ਮੈਕਸੀਮਮ ਮੈਂ ਆਪਣੇ ਤਾਂ ਘਰ ਜਾਂਦੇ, ਆਪਣੇ ਪਿੰਡ ਮੈਂ ਜਾਂਦਾ ਨਹੀਂ ਹੁੰਦਾ, ਮੈਂ ਗਰੋਵਰ ਨਾਲ ਹੀ ਰਹਿੰਦੇ ਤੇ ਫਗਵਾੜੇ ਰਹਿਣਾ। ਮੈਨੂੰ ਕਹਿਣਾ ਵੀ ਉਹਨਾਂ ਕਹਿਣਾ ਯਾਰ, ਮੈਂ ਕਹਿਣਾ ਨਹੀਂ ਯਾਰ ਗਰੋਵਰ ਤੇਰੇ ਨਾਲ ਯਾਰ ਮੇਰਾ ਦਿਲ ਲੱਗਾ ਰਹਿੰਦਾ। ਸੋ ਅੱਜ ਮਾਲਕ ਨੇ ਜਿੰਨੇ ਕੁ ਉਹਦੇ ਸਵਾਸ ਲੈ ਗਏ ਸੀ ਲੈ ਗਏ, ਪਰ ਗਰੋਵਰ ਤੈਨੂੰ ਮਿਸ ਕਰਾਂਗੇ ਯਾਰ, ਤੂੰ ਬਹੁਤ ਚੰਗਾ ਬੰਦਾ ਸੀ। ਪਰਮਾਤਮਾ ਇੱਦਾਂ ਦੇ ਯਾਰ ਹਰ ਬੰਦੇ ਨੂੰ ਦੇਵੇ, ਪਰ ਘੱਟ ਉਮਰ ਵਾਲੇ ਨਾ ਦੇਵੇ ਯਾਰ। ਬਹੁਤ ਘੱਟ ਉਮਰ ਲਗਾ ਕੇ ਕਮਲਾ ਕਹਿੰਦਾ ਨਾ ਬੰਦਾ, ਬਹੁਤ ਵਹੀ ਬੰਦਾ ਨਾ, ਹੱਲਾਸ਼ੇਰੀ ਵਾਲਾ ਬੰਦਾ ਸੀਗਾ। ਪ੍ਰਿੰਸੀਪਲ ਨਾਲ ਕੋਈ ਗੱਲ ਕਰਨੀ ਆ, ਸਾਡੇ ਕੋਈ ਸਿਰਦਰਦੀ ਨਹੀਂ, ਆਪ ਹੀ ਸਾਈਨ ਕਰ ਦਿਓ ਇੱਥੇ ਜੇ ਉਹ। ਅਸੀਂ ਜਾਣਾ ਫੈਸਟੀਵਲ 'ਤੇ, ਇੰਟਰ ਯੂਨੀਵਰਸਿਟੀ, ਯੂਨੀਵਰਸਿਟੀ, ਕਦੇ ਇੱਧਰੋਂ ਜਿੱਥੇ ਵੀ ਕਿਤੇ ਪਲੇਅ ਕਰਨਾ, ਕੋਈ ਕੰਪੀਟੀਸ਼ਨ, ਉਹਦੀ ਰੈਡ ਹੁੰਦੀ, ਚਲੋ ਯਾਰ ਆਹ ਕਰ ਲਓ, ਇਹ ਕਰ ਲਓ। ਪਰ ਭਾਜੀ ਉਹ ਯਾਰ ਦਿਲ ਦਾ ਟੁਕੜਾ ਸੀ ਯਾਰ, ਉਹ ਸੀਗਾ ਜਿਗਰੀ ਯਾਰ, ਆਪਾਂ ਕਹਿੰਦੇ ਨੇ ਨਾ ਭਾਜੀ, ਉਹ ਜਿਗਰੀ ਯਾਰ ਸੀ ਸਾਡਾ ਯਾਰ। ਪਰਮਾਤਮਾ ਨੇ ਬਹੁਤ ਛੇਤੀ ਖੋਹ ਲਿਆ।